ਅੱਜ ਸ਼ੁਰੂ ਕਰਦੇ ਹਾਂ ਜੀ ਆਪਾਂ ਪੈਗਾਮੇ ਇਸ਼ਕ ਦਾ ਸੱਤਵਾਂ ਭਾਗ। ਸੁਲਤਾਨ ਨੇ ਅੱਗੇ ਬੋਲਣਾ ਸ਼ੁਰੂ ਕੀਤਾ। ਇਹ ਖ਼ਤ ਹਲੇ ਮੇਰੇ ਹੱਥਾਂ ਵਿੱਚ ਹੀ ਸੀ ਕਿ ਗੁਰਮੀਤਾ ਘਬਰਾਇਆ ਹੋਇਆ ਮੇਰੇ ਘਰ ਦਾਖ਼ਲ ਹੋਇਆ। "ਬਾਈ, ਅੱਗ ਫੈਲ ਗਈ ਹੈ, ਪੰਜਾਬ ਵੰਡਿਆ ਜਾਣ ਲੱਗਾ ਹੈ, ਲਾਸ਼ਾਂ ਵਿਛ ਰਹੀਆਂ ਨੇ, ਹੋਰ ਵਿਛ ਜਾਣੀਆਂ ਨੇ। ਤੂੰ ਆਪਣਾ ਭਾਂਡਾ-ਟੀਂਡਾ ਸਾਂਭ ਤੇ ਹੁਣ ਨਿਕਲਣਾ ਪਏਗਾ ਇੱਥੋਂ। ਸਾਰੇ ਮੁਸਲਮਾਨਾਂ ਲਈ ਪਾਕਿਸਤਾਨ ਬਣਨ ਲੱਗਾ ਹੈ, ਤੇਰਾ ਇੱਥੇ ਰਹਿਣਾ ਠੀਕ ਨਹੀਂ। ਮੈਂ ਤੈਨੂੰ ਲਾਹੌਰ ਵਾਲੀ ਗੱਡੀ ਚੜ੍ਹਾ ਕੇ ਆਉਂਦਾ ਹਾਂ।" ਉਹ ਸਭ ਕੁਝ ਇੱਕੋ ਸਾਹੇ ਬੋਲ ਗਿਆ। ਇਸ ਤੋਂ ਪਹਿਲਾਂ ਕਿ ਮੈਂ ਸਾਰੀ ਗੱਲ ਸਮਝ ਪਾਉਂਦਾ, ਉਹ ਮੇਰੇ ਟਰੰਕ ਵਿੱਚੋਂ ਮੇਰੇ ਕੱਪੜੇ ਕੱਢ ਕੇ ਉਹਨਾਂ ਦੀ ਇੱਕ ਪੰਡ ਬੰਨ੍ਹਣ ਲੱਗਾ। ਪਰ ਮੇਰੀ ਹੀਰ, ਉਹਨੂੰ ਤਾਂ ਮੈਂ ਲੈ ਕੇ ਹੀ ਜਾਵਾਂਗਾ। ਮੈਂ ਭੱਜ ਕੇ ਹੀਰ ਦੇ ਘਰ ਗਿਆ। ਲਾਗੇ-ਲਾਗੇ ਪਿੰਡਾਂ ਵਿੱਚੋਂ ਅੱਗ ਦੇ ਗੋਲੇ ਉੱਠ ਰਹੇ ਸਨ। ਮੈਨੂੰ ਦੇਖ ਕੇ ਹੀਰ ਦੀ ਜਾਨ ਵਿੱਚ ਜਾਨ ਆਈ ਅਤੇ ਉਹ ਸਮਾਨ ਪਹਿਲਾਂ ਤੋਂ ਹੀ ਇਕੱਠਾ ਕਰ ਰਹੀ ਸੀ। ਮੈਂ ਹੀਰ ਅਤੇ ਉਹਦੀ ਬੇਬੇ ਨੂੰ ਆਪਣੇ ਘਰ ਲੈ ਆਇਆ। ਹੀਰ ਦੇ ਤਮਾਮ ਖ਼ਤ ਮੈਂ ਆਪਣੇ ਗੀਸੇ ਵਿੱਚ ਪਾ ਲਏ। ਡੰਗਰਾਂ ਦਾ ਖ਼ਿਆਲ ਹੀ ਨਾ ਰਿਹਾ। ਦੋ ਸੋਨੇ ਦੇ ਝੁਮਕੇ ਜੋ ਮੈਂ ਹੀਰ ਲਈ ਲਏ ਸਨ, ਨਿੱਕ-ਸੁੱਕ ਸਭ ਕੁਝ ਲੈ ਕੇ ਗੁਰਮੀਤੇ ਦੇ ਘਰ ਨੂੰ ਰਵਾਨਾ ਹੋ ਗਿਆ। ਰਸਤੇ ਵਿੱਚ ਗੁਰਮੀਤਾ ਸਾਨੂੰ ਸੁਰੱਖਿਅਤ ਨਿਕਲ ਜਾਣ ਦੇ ਰਸਤੇ ਦੱਸੀ ਜਾਂਦਾ ਸੀ। ਗੁਰਮੀਤੇ ਦੇ ਘਰ ਜਾ ਅਸੀਂ ਲੰਗਰ ਪਾਣੀ ਖਾਧਾ। ਕਿਸੇ ਨੂੰ ਕੁਝ ਸਮਝ ਨਹੀਂ ਆ ਰਹੀ ਸੀ ਕਿ ਆਖ਼ਰ ਕੀ ਹੋਇਆ। ਜਦੋਂ ਸਾਰੀ ਗੱਲ ਸਮਝ ਆਈ ਤਾਂ ਬੇਬੇ ਕਹਿਣ ਲੱਗੀ, "ਤੁਹਾਨੂੰ ਦੋਨਾਂ ਨੂੰ ਨਿਕਲਣਾ ਪਏਗਾ। ਅੱਲ੍ਹਾ ਪਾਕ ਨੂੰ ਮਹਿਸੂਸ ਕਰਕੇ ਹੀ ਮੈਂ ਕਹਿ ਰਹੀ ਹਾਂ। ਤੁਸੀਂ ਦੋਨੋਂ ਕਬੂਲ ਕਰ ਲਓ ਜੋ ਹੀਰ ਤੇਰੀ ਬੇਗਮ ਦੇ ਰੂਪ ਵਿੱਚ ਤੇਰੇ ਨਾਲ ਸੁਰੱਖਿਅਤ ਜਾ ਸਕੇ।" ਉਸ ਰਾਤ ਅਸੀਂ ਸੁੱਤੇ ਨਾ। ਗੁਰਮੀਤੇ ਦੇ ਘਰ ਅੰਦਰ ਬੈਠਿਆਂ ਇੱਕ ਦੀਵੇ ਦੀ ਲੋਅ ਦੇ ਸਾਹਵੇਂ ਮੈਂ ਹੀਰ ਦੇ ਹੱਥ ਉੱਤੇ ਉਹ ਦੋਵੇਂ ਸੋਨੇ ਦੇ ਝੁਮਕੇ ਰੱਖ ਦਿੱਤੇ ਅਤੇ ਮਾਹੌਲ ਕੁਝ ਬਦਲਿਆ। ਹੀਰ ਨੇ ਉਹ ਝੁਮਕੇ ਪਾ ਲਏ ਤੇ ਮਾਂ ਨੂੰ ਦਿਖਾਉਂਦੀ ਬੋਲੀ, "ਮਾਂ, ਮੈਂ ਕਿੰਜ ਲੱਗ ਰਹੀ ਹਾਂ?" ਅਤੇ ਸਾਹਮਣੇ ਕਹਿੰਦੀ ਕਿ ਅੱਜ ਤਾਂ ਸੱਚੀਂ ਹੀਰ ਵੀ ਤੇਰੇ ਸਾਹਮਣੇ ਫਿੱਕੀ ਲੱਗਦੀ ਹੈ ਤੇ ਦੋਵੇਂ ਖਿੜ-ਖਿੜ ਹੱਸ ਪਈਆਂ ਤੇ ਮੈਂ ਤੇ ਗੁਰਮੀਤਾ ਅੰਦਰੋਂ ਬਾਹਰ ਆਏ ਤੇ ਉਸਨੇ ਮੇਰੇ ਹੱਥ ਵਿੱਚ ਕੁਝ ਨਕਦੀ ਫੜਾਉਂਦਿਆਂ ਕਿਹਾ, "ਵੀਰੇ, ਨਾਂਹ ਨਾ ਕਰੀਂ, ਰਾਹ ਵਿੱਚ ਕੰਮ ਆਉਣਗੇ।" ਮੈਂ ਬਿਨਾਂ ਇਨਕਾਰ ਕੀਤੇ ਪੈਸੇ ਗੀਸੇ ਵਿੱਚ ਪਾ ਲਏ। ਅੰਦਰ ਆਣ ਦੀਵੇ ਦੀ ਲੋਅ ਵਿੱਚ ਇੱਕ ਪਾਸੇ ਦਰੀ ਉੱਪਰ ਹੀਰ ਨੂੰ ਬਿਠਾਇਆ ਤੇ ਦੂਸਰੇ ਪਾਸੇ ਮੈਨੂੰ। ਇੱਕ ਦੂਸਰੇ ਦੀਆਂ ਅੱਖਾਂ ਵਿੱਚ ਦੇਖਦਿਆਂ ਅਸੀਂ ਇੱਕੋ ਵਕਤ ਦੋਨੋਂ ਬੋਲੇ, "ਕਬੂਲ ਹੈ, ਕਬੂਲ ਹੈ, ਕਬੂਲ ਹੈ।" ਕੋਈ ਸੰਗੀ ਸਾਥੀ ਭੰਗੜੇ ਗਿੱਧੇ ਤਾਂ ਨਾ ਪਏ, ਪਰ ਸਾਡਾ ਨਿਕਾਹ ਹੋ ਗਿਆ। ਹੀਰ ਦੀ ਮਾਂ ਨੇ ਆਪਣੇ ਹੱਥ ਵਿੱਚੋਂ ਸੋਨੇ ਦੀ ਮੁੰਦਰੀ ਲਾਹ ਕੇ ਮੈਨੂੰ ਕਿਹਾ, "ਪੁੱਤਰ, ਮੇਰੀ ਇਹੋ ਵਿਰਾਸਤ ਹੈ ਤੇ ਇਸ ਅਭਾਗੇ ਸਮੇਂ ਮੈਂ ਤੈਨੂੰ ਇਹੀ ਦੇ ਸਕਦੀ ਹਾਂ।" ਰਾਤ ਦੇ ਤੀਜੇ ਪਹਿਰ ਅਸੀਂ ਸੌਂ ਗਏ ਤੇ ਗੁਰਮੀਤਾ ਸਾਨੂੰ ਸੁਰੱਖਿਅਤ ਪਹੁੰਚਾਉਣ ਦੀਆਂ ਵਿਉਂਤਾਂ ਲੱਭ ਰਿਹਾ ਸੀ। ਸਵੇਰੇ ਸਾਝਰੇ ਅਸੀਂ ਨਿਕਲ ਗਏ। ਅਗਲੇ ਦਿਨ ਗੁਰਮੀਤੇ ਦੇ ਨਾਲ ਅਸੀਂ ਤਿੰਨੋਂ ਰਾਹੇ-ਰਾਹੇ ਤੁਰ ਪਏ ਅਤੇ ਪਿੱਛੋਂ ਕਿਸੇ ਹਿੰਦੂ ਨੇ ਆ ਕੇ ਕਿਹਾ, ਰੁਕ ਤੇ ਮੇਰੇ ਉੱਤੇ ਹਮਲਾ ਕਰ ਦਿੱਤਾ। ਮੈਂ ਉਹਦੇ ਨਾਲ ਖੈਬੜ ਪਿਆ। ਉਹ ਕਹਿਣ ਲੱਗਾ, "ਜਨਾਨੀ ਬਾਜ਼ਾ, ਆਹ ਰੰਨ ਦੇ ਪਿੱਛੇ ਲੱਗ ਕੇ ਮੁਸਲਮਾਨ ਹੋ ਗਿਆ ਏਂ, ਬਖ਼ਸ਼ਣਾ ਨਹੀਂ ਤੈਨੂੰ।" ਇਸ ਭਿਆਨਕ ਲੜਾਈ ਵਿੱਚ ਹੀਰ ਦੀ ਮਾਂ ਮੌਕੇ 'ਤੇ ਹੀ ਦਮ ਤੋੜ ਗਈ। ਜਿਵੇਂ ਕਿਵੇਂ ਅਸੀਂ ਤਿੰਨੋਂ ਉੱਥੋਂ ਆਪਣੀ ਜਾਨ ਬਚਾ ਕੇ ਨਿਕਲੇ। ਇੱਕ ਜਗ੍ਹਾ ਮੁਸਲਮਾਨਾਂ ਦਾ ਕੈਂਪ ਸੀ, ਸਾਡੇ ਕੋਲੋਂ ਥੋੜ੍ਹੀ ਹੀ ਦੂਰ ਰਹਿ ਗਿਆ। ਹੀਰ ਫੁੱਟ-ਫੁੱਟ ਕੇ ਰੋਂਦੀ ਹੋਈ ਅੱਧਮੋਈ ਹੋ ਕੇ ਡਿੱਗ ਪਈ ਤੇ ਮੈਂ ਇੱਕ ਬੋਹੜ ਦੀ ਛਾਵੇਂ ਉਹਨੂੰ ਬਿਠਾਇਆ ਤੇ ਹਿੱਕ ਨਾਲ ਲਾ ਕੇ ਹੌਸਲਾ ਦਿੱਤਾ, "ਭਲੀਏ, ਹੁਣ ਕੀ ਕਰ ਸਕਦੇ ਆਂ, ਜੋ ਖ਼ੁਦਾ ਨੂੰ ਮਨਜ਼ੂਰ ਉਹੀ ਹੋਇਆ।" ਇੰਨੇ ਨੂੰ ਸਾਹਮਣਿਓਂ ਮੈਨੂੰ ਨਿੰਦਰ ਆਪਣੇ ਕੁਝ ਦੋਸਤਾਂ ਦੇ ਨਾਲ ਹੱਥ ਵਿੱਚ ਪਸਤੌਲਾਂ ਫੜੀ ਆਉਂਦਾ ਦਿਸਿਆ। ਉਹ ਜੈ ਰਾਮ, ਜੈ ਰਾਮ ਪੁਕਾਰ ਰਿਹਾ ਸੀ। ਜਿਉਂ-ਜਿਉਂ ਉਹ ਮੇਰੇ ਨੇੜੇ ਆਇਆ, ਮੇਰਾ ਕਲੇਜਾ ਨਿਕਲ ਰਿਹਾ ਸੀ। ਮੇਰੇ ਕੋਲ ਆਉਂਦਿਆਂ ਹੀ ਉਹ ਬੋਲਿਆ, "ਮੈਂ ਧਰਮ ਪਰਿਵਰਤਨ ਕਰਕੇ ਹਿੰਦੂ ਹੋ ਗਿਆ ਏਂ ਤੇ ਮੈਂ ਇੱਕ ਖੁਫ਼ੀਆ ਜਾਣਕਾਰੀ ਲੈ ਕੇ ਆਇਆ ਹਾਂ।" ਗੁਰਮੀਤਾ ਉਹਦੇ ਪੈਰਾਂ 'ਚ ਪੈ ਗਿਆ ਤੇ ਬੋਲਿਆ, "ਜੇਕਰ ਤੂੰ ਹੀਰ ਤੇ ਸੁਲਤਾਨ ਨੂੰ ਪਾਕਿਸਤਾਨ ਪਹੁੰਚਾ ਦੇਵੇਂ ਤਾਂ ਮੈਂ ਤੇਰੀ ਸਾਰੀ ਜ਼ਿੰਦਗੀ ਤੇਰਾ ਅਹਿਸਾਨਮੰਦ ਰਵਾਂਗਾ।" "ਵੀਰਿਆਂ ਦਾ ਅਹਿਸਾਨ ਨਹੀਂ ਹੁੰਦਾ, ਮੇਰੀ ਗੱਲ ਧਿਆਨ ਨਾਲ ਸੁਣ," ਨਿੰਦਰ ਬੋਲਿਆ। ਅਸੀਂ ਸੁਣਨ ਲੱਗੇ। ਉਸ ਨੇ ਬੋਲਣਾ ਸ਼ੁਰੂ ਕੀਤਾ, "ਦੇਖ, ਇਹ ਸਾਹਮਣੇ ਕੈਂਪ ਵਾਲਿਆਂ ਨੇ ਇੱਕ ਟਰੇਨ ਰਾਹੀਂ ਸ਼ਾਮੀਂ ਮੁਸਲਮਾਨ ਬੰਦਿਆਂ ਨੂੰ ਭੇਜਣਾ ਹੈ। ਪਿਛਲੀ ਟਰੇਨ ਗਈ ਤੇ ਕੁੜੀਆਂ, ਨੂੰਹਾਂ ਦੀ ਇੱਜ਼ਤ ਬਹੁਤ ਬੇਪਤ ਹੋਈ ਹੈ। ਇਸ ਲਈ ਇਹ ਫ਼ੈਸਲਾ ਲਿਆ ਗਿਆ ਕਿ ਹੁਣ ਸਿਰਫ਼ ਮੁੰਡਿਆਂ, ਬੁੱਢਿਆਂ ਤੇ ਪਹਿਲਾਂ ਟਰੇਨ ਵਿੱਚ ਹੀ ਭੇਜਿਆ ਜਾਵੇਗਾ। ਕੁੜੀਆਂ, ਧੀਆਂ ਨੂੰ ਰਾਤੀਂ ਖ਼ੁਫ਼ੀਆ ਪੁਲਿਸ ਵੱਲੋਂ ਪਹੁੰਚਾਇਆ ਜਾਵੇਗਾ।" ਮੈਨੂੰ ਉਹਦੀ ਇਹ ਗੱਲ ਵਿੱਚੋਂ ਕਿਸੇ ਧੋਖੇ ਦੀ ਬੋ ਆ ਰਹੀ ਸੀ। "ਨਹੀਂ, ਨਹੀਂ, ਮੈਨੂੰ ਹਰਗਿਜ਼ ਨਹੀਂ ਮਨਜ਼ੂਰ। ਮੈਂ ਜਾਨ ਦੇ ਦਿਆਂਗਾ ਹੀਰ ਤੋਂ ਬਿਨਾਂ, ਪਰ ਜਾਵਾਂਗਾ ਨਹੀਂ।" ਮੈਂ ਗੁੱਸੇ ਵਿੱਚ ਬੋਲਿਆ। "ਬਾਈ, ਪਾਗਲ ਨਾ ਬਣ। ਹੀਰ ਬਾਇੱਜ਼ਤ ਹਿਫ਼ਾਜ਼ਤ ਤੇਰੇ ਘਰ ਪਹੁੰਚ ਜਾਏਗੀ, ਕੱਲ੍ਹ ਸ਼ਾਮ ਤੱਕ। ਸਵੇਰੇ ਹੀਰ ਸਵੇਰੇ ਹੀਰ ਪਾਕਿਸਤਾਨ ਵਿੱਚ ਹੋਵੇਗੀ।" ਨਿੰਦਰ ਬੋਲਦਾ। ਗੁਰਮੀਤੇ ਨੂੰ ਕੁਝ ਨਹੀਂ ਸੁੱਝ ਰਿਹਾ ਸੀ। ਮੈਂ ਪਾਗਲ ਇਹੀ ਰੱਟ ਲਗਾ ਰਿਹਾ ਸੀ ਕਿ ਹੀਰ ਤੋਂ ਬਿਨਾਂ ਮੈਂ ਨਹੀਂ ਜਾਣਾ। ਅੱਧੀ ਰਾਤ ਪੈ ਗਈ। ਅਸੀਂ ਉਵੇਂ ਹੀ ਬੋਹੜ ਦੇ ਹੇਠਾਂ ਬੈਠੇ ਰਹੇ ਤੇ ਇੰਨੇ ਨੂੰ ਅਸੀਂ ਇਹ ਫ਼ੈਸਲਾ ਲਿਆ ਕਿ ਮੈਂ ਪਹਿਲਾਂ ਜਾਵਾਂਗਾ ਤੇ ਉਸੇ ਦਿਨ ਗੁਰਮੀਤੇ ਦੇ ਘਰ ਮਹਿਫ਼ੂਜ਼ ਰਹੇਗੀ ਹੀਰ। ਤੁਰਨ ਲੱਗਿਆਂ ਮੈਂ ਗੁਰਮੀਤੇ ਨੂੰ ਕਲਾਵੇ ਵਿੱਚ ਲਿਆ। ਪਹਿਲੀ ਵਾਰ ਸਾਡੇ ਦੋਹਾਂ ਦੇ ਨੈਣੀਂ ਹੰਝੂ ਵਗ ਰਹੇ ਸਨ। "ਮੈਂ ਤੇਰੀ ਯਾਰੀ ਦਾ ਮੁੱਲ ਨਹੀਂ ਮੋੜ ਸਕਦਾ ਗੁਰਮੀਤਿਆ।" "ਭਰਾ, ਇੰਜ ਨਹੀਂ ਕਹੀਦਾ। ਹੋਣੀ ਨੂੰ ਜੋ ਮਨਜ਼ੂਰ ਹੈ। ਮੈਂ ਤੇਰੀ ਹੀਰ ਨੂੰ ਤੇਰੇ ਤੱਕ ਬਾਇੱਜ਼ਤ ਪਹੁੰਚਾਵਾਂਗਾ।" ਕੁਝ ਦੂਰ ਗਿਆ ਤੇ ਹੀਰ ਨੂੰ ਗਲਵੱਕੜੀ ਪਾ ਲਈ। ਉਦੋਂ ਵੀ ਮਹਿਸੂਸ ਨਾ ਕਰ ਸਕਿਆ ਕਿ ਉਹਦੀ ਰੂਹ ਮੇਰੀ ਰੂਹ ਨੂੰ ਛੱਡ ਨਹੀਂ ਰਹੀ। ਤੇ ਰਾਂਝਿਆ, ਜੇ ਤੂੰ ਅੱਜ ਚਲਾ ਗਿਆ, ਮੁੜ ਕੇ ਹੀਰ ਨਹੀਂ ਲੱਭਣੀ। ਮੈਂ ਉਹਦੇ ਅੱਥਰੂ ਪੂੰਝ ਉਸ ਨੂੰ ਜਲਦੀ ਮਿਲਣ ਦਾ ਕਰਾਰ ਕੀਤਾ। ਆਉਂਦਿਆਂ ਰਸਤੇ ਵਿੱਚ ਮੈਂ ਕੋਈ ਦੋ ਲੱਖ ਲਾਸ਼ਾਂ ਦੇਖੀਆਂ ਹੋਣਗੀਆਂ। ਛੇ ਮਹੀਨੇ ਦੇ ਬੱਚਿਆਂ ਤੋਂ ਲੈ ਕੇ ਸੌ ਸਾਲ ਤੱਕ ਦੇ ਹਰ ਬੰਦੇ, ਬੁੱਢੀਆਂ।
ਮੇਰੇ ਦਿਲ ਵਿੱਚ ਹੌਲ ਪੈ ਰਹੇ ਸੀ। ਆਪਣੇ ਆਪ ਨੂੰ ਦੁਰਕਾਰ ਰਿਹਾ ਸੀ ਕਿ ਕੀ ਲੋੜ ਸੀ ਮੈਨੂੰ ਇੰਜ ਇਕੱਲੇ ਆਉਣ ਦੀ। ਆਖ਼ਰ ਕਿਹੜੀ ਹਨੇਰੀ ਆਈ ਸੀ? ਸੋਚਾਂ ਦੇ ਸਾਗਰ ਵਿੱਚ ਸਾਡੇ ਡੱਬੇ ਵਿੱਚ ਤਿੰਨ ਹਿੰਦੂ ਹੱਥਾਂ ਵਿੱਚ ਡਾਂਗਾਂ ਲੈ ਕੇ, ਪਿਸਤੌਲਾਂ ਲੈ ਕੇ ਚੜ੍ਹੇ। ਅਸੀਂ ਨਿਹੱਥੇ, ਪਰ ਆਦਮੀ ਜ਼ਿਆਦਾ ਸੀ। ਲੜਨ ਦੇ ਇਰਾਦੇ ਨਾਲ ਇੱਕ-ਇੱਕ ਕਰਕੇ ਉਹਨਾਂ ਦਾ ਮੁਕਾਬਲਾ ਕੀਤਾ ਤੇ ਦੋ ਸੌ ਬੰਦੇ ਮਿੰਟਾਂ ਵਿੱਚ ਮਿੱਟੀ ਦਾ ਢੇਰ ਬਣ ਗਏ। ਮੇਰੇ ਇੱਕ ਗੋਲੀ ਵੱਜੀ ਸੱਜੀ ਲੱਤ 'ਤੇ ਤੇ ਮੈਂ ਹੇਠਾਂ ਡਿੱਗ ਪਿਆ। ਉਹ ਮੈਨੂੰ ਮਰਿਆ ਸਮਝ ਕੇ ਉੱਥੋਂ ਚਲੇ ਗਏ। ਸਵੇਰ ਤੱਕ ਗੱਡੀ ਲਾਸ਼ਾਂ ਦਾ ਢੇਰ ਬਣੀ ਲਾਹੌਰ ਆ ਵੜੀ। ਮਿਲਟਰੀ ਵਾਲੇ ਡਾਕਟਰੀ ਸਹਾਇਤਾ ਲੈ ਕੇ ਆਏ। ਤਲਾਸ਼-ਤਲਾਸ਼ ਕੇ ਲਿਜਾ ਰਹੇ ਸਨ। ਮੇਰੀ ਅੱਧਮਰੀ ਹਾਲਤ ਨੂੰ ਵੇਖ ਕੇ ਅਫ਼ਸਰ ਮੇਰੇ ਕੋਲ ਆਇਆ ਤੇ ਉਹਨੇ ਚਾਰ ਬੰਦੇ ਬੁਲਾਏ ਅਤੇ ਮੇਰੀ ਲੱਤ ਵਿੱਚੋਂ ਗੋਲੀ ਕੱਢ ਕੇ ਮੇਰਾ ਇਲਾਜ ਸ਼ੁਰੂ ਕੀਤਾ। ਇੱਧਰ ਆਇਆਂ ਤਾਂ ਤੀਜਾ ਦਿਨ ਚੜ੍ਹਿਆ। ਮੈਂ ਉਸ ਸਟੇਸ਼ਨ ਜਿਹੇ 'ਤੇ ਉੱਠ ਕੇ ਪਤਾ ਨਹੀਂ ਕਿਹੜੇ ਰਾਹੀਂ ਪੈ ਗਿਆ। ਹਰ ਪਾਸੇ ਹਾਹਾਕਾਰ ਸੀ। ਅੱਲਾਹੂ ਅਕਬਰ, ਅੱਲਾਹੂ ਅਕਬਰ, ਅੱਲਾਹ ਨੇ ਹਮਾਰੀ ਸੁਣ ਲਈ, ਪਾਕਿਸਤਾਨ ਬਣ ਗਿਆ। ਇਹ ਆਵਾਜ਼ਾਂ ਹੁਣ ਰਾਤੀਂ ਮੇਰੇ ਜ਼ਿਹਨ ਵਿੱਚ ਚੀਕਦੀਆਂ ਸੀ ਤੇ ਮੈਂ ਬੇਧਿਆਨਾ ਖੇਤਾਂ ਦੇ ਵਿੱਚ ਰਾਹੀਂ ਪੈ ਗਿਆ। ਮੈਨੂੰ ਇੱਕ ਰੋਂਦੇ ਬੱਚੇ ਦੀ ਆਵਾਜ਼ ਸੁਣਾਈ ਦਿੱਤੀ। ਜਦ ਕੋਲ ਜਾ ਕੇ ਤੱਕਿਆ ਤਾਂ ਬੱਚਾ ਅੱਧੀ ਬੱਚਾ ਅੱਧੀ ਕੱਟੀ ਹੋਈ ਮਾਂ ਦੀਆਂ ਛਾਤੀ 'ਚੋਂ ਦੁੱਧ ਪੀਣ ਦਾ ਯਤਨ ਕਰ ਰਿਹਾ ਸੀ। ਮੈਂ ਉਸ ਬੱਚੇ ਨੂੰ ਉਠਾਇਆ ਤੇ ਲੰਗੜਾਉਂਦਾ-ਲੰਗੜਾਉਂਦਾ ਇੱਕ ਝੁੰਡ ਵਿੱਚ ਜਾ ਰਲਿਆ। ਤਿੰਨ ਦਿਨਾਂ ਦਾ ਭੁੱਖਾ ਸੀ। ਮਿਲਟਰੀ ਵਾਲਿਆਂ ਨੇ ਰੋਟੀ ਦੇ ਨਾਮ 'ਤੇ ਦੋ ਬਿਸਕੁਟ ਦੇ ਦਿੱਤੇ। ਉੱਥੇ ਪਹੁੰਚ ਕੇ ਮੈਂ ਗੀਸੇ ਵਿੱਚ ਹੱਥ ਪਾਇਆ, ਪੈਸਾ-ਧੇਲਾ ਗਾਇਬ ਸੀ। ਚਿੱਠੀਆਂ ਜਿਉਂ ਦੀਆਂ ਤਿਉਂ ਸਨ। ਮੈਂ ਭੀੜ ਵਿੱਚ ਬੈਠ ਕੇ ਲੰਗਰ ਖਾਧਾ ਤੇ ਉਸ ਛੋਟੇ ਬੱਚੇ ਨੂੰ ਦੁੱਧ ਮੰਗਵਾ ਕੇ ਪਿਆਇਆ। ਭੀੜ ਵਿੱਚੋਂ ਕਿਸੇ ਦੀ ਧੀ ਨੇ ਮੈਨੂੰ ਦੁੱਧ ਦਾ ਗਿਲਾਸ ਪਕੜਾਇਆ। ਡਿੱਗਦੇ-ਢਹਿੰਦੇ ਜਦ ਪਿੰਡ ਪਹੁੰਚੇ ਤਾਂ ਜਿਹੜੀ ਜਗ੍ਹਾ ਨਸੀਬ ਹੋਈ ਮੱਲ ਕੇ ਬਹਿ ਗਏ। ਮੈਂ ਪੰਜ ਦਿਨ ਇੰਤਜ਼ਾਰ ਕੀਤਾ, ਕੋਈ ਨਾ ਬਹੁੜਿਆ। ਉਹ ਬੱਚਾ ਜਿਹੜਾ ਸੀ, ਹੁਣ ਤੇਰਾ ਉਹ ਪਿਓ ਹੈ। ਅਹਿਮਦ, ਮੇਰੇ ਲਈ ਵਡਭਾਗਾ ਸਾਬਿਤ ਹੋਇਆ। ਮੈਨੂੰ ਮਿਲਟਰੀ ਦਾ ਇੱਕ ਬੰਦਾ ਲੈਣ ਆਇਆ। ਆਖੇ, ਕਿੰਨਾ ਪੜ੍ਹੇ ਹੋ? ਮੈਂ ਆਖਿਆ, ਕੋਈ ਕੋਈ ਅੱਠ ਕੁ ਜਮਾਤਾਂ। ਉਸ ਨੇ ਮੈਨੂੰ ਟਿਕਟਾਂ ਕੱਟਣ ਦੀ ਨੌਕਰੀ ਦਵਾ ਦਿੱਤੀ। ਰੇਲਵੇ ਸਟੇਸ਼ਨ 'ਤੇ ਮੈਂ ਉਡੀਕਦਾ ਰਿਹਾ। ਮਿਲਟਰੀ ਵਾਲਿਆਂ ਤੋਂ ਪੁੱਛਿਆ, ਕਿਸੇ ਨੇ ਕਦੇ ਤਸੱਲੀਬਖ਼ਸ਼ ਜਵਾਬ ਨਾ ਦਿੱਤਾ। ਦਸ ਕੁ ਦਿਨਾਂ ਬਾਅਦ ਨਿੰਦਰ ਮਿਲਟਰੀ ਵਾਲੀ ਗੱਡੀ 'ਤੇ ਆਇਆ। ਉਸ ਨੇ ਜੋ ਮੈਨੂੰ ਖ਼ਬਰ ਦਿੱਤੀ, ਸ਼ਾਇਦ ਮੈਂ ਮਰ ਹੀ ਗਿਆ ਸਾਂ। ਉਸ ਨੇ ਆਖਿਆ ਕਿ ਹੀਰ ਨੂੰ ਬਚਾਉਣ ਦੀ ਅਸਾਂ ਕੋਸ਼ਿਸ਼ ਕੀਤੀ, ਪਰ ਉਹਦਾ ਕਤਲ ਹੋ ਗਿਆ। ਤੇ ਗੁਰਮੀਤਾ ਤਾਂ ਮੈਨੂੰ ਕਦੇ ਮਿਲਿਆ ਹੀ ਨਹੀਂ। ਅੱਜ ਨੱਬੇ ਸਾਲ ਤੱਕ ਉਹ ਰੋਗ ਮੈਨੂੰ ਖਾਈ ਜਾ ਰਿਹਾ ਹੈ। ਮੇਰੇ ਸੁਪਨੇ ਵਿੱਚ ਮੈਨੂੰ ਆਵਾਜ਼ਾਂ ਪੈਂਦੀਆਂ ਨੇ, ਮੈਂ ਮਰੀ ਨਹੀਂ, ਮੈਂ ਤੇਰੇ ਕੋਲ ਹਾਂ। ਮੇਰੀ ਅੱਜ ਤੱਕ ਇੱਕ ਦਿਨ ਵੀ ਅੱਖ ਨਹੀਂ ਲੱਗੀ। ਅੱਲ੍ਹਾ ਗਵਾਹ ਹੈ, ਮੈਂ ਅੰਦਰੋਂ ਕਬਰ ਹਾਂ, ਧੀਏ। ਕੁਝ ਦੇਰ ਖ਼ਾਮੋਸ਼ੀ, ਜਿਵੇਂ ਜ਼ੋਰਦਾਰ ਬਰਸਾਤ ਤੋਂ ਬਾਅਦ ਵਾਤਾਵਰਨ ਸ਼ਾਂਤ ਹੋ ਗਿਆ। ਹਨੇਰੀਆਂ ਤੋਂ ਬਾਅਦ ਪੱਤਿਆਂ ਦੀ ਸਰਸਰਾਹਟ ਬੰਦ ਹੋ ਗਈ। ਪਰ ਪਤਾ ਨਹੀਂ ਹੁੰਦਾ ਕਿ ਤੂਫ਼ਾਨ ਕੀ-ਕੀ ਵਹਾ ਕੇ ਲੈ ਗਿਆ ਅਤੇ ਉਹ ਮੁਆਵਜ਼ਾ ਇਨਸਾਨ ਸਾਰੀ ਜ਼ਿੰਦਗੀ ਭੁਗਤਦਾ।
ਇਸ ਵੇਲੇ ਜੋ ਕਾਇਨਾਤ ਦੇ ਦਿਲ ਦੇ ਹਾਲ ਨੇ, ਉਹ ਅੱਲ੍ਹਾ ਵੀ ਸ਼ਾਇਦ ਨਹੀਂ ਬਿਆਨ ਕਰ ਸਕਦਾ। ਉਹ ਖ਼ਾਮੋਸ਼ ਹੋ ਗਈ। ਸੁਲਤਾਨ ਅੱਗੋਂ ਬੋਲਿਆ, "ਮੈਂ ਨੌਕਰੀ ਕਰਦਿਆਂ ਘਰ ਬਣਵਾਇਆ, ਹਵੇਲੀ ਬਣਾਈ, ਜ਼ਮੀਨ ਲਈ, ਅਹਿਮਦ ਦਾ ਵਿਆਹ ਕਰਵਾਇਆ ਤੇ ਤੂੰ ਹੋਈ। ਜਾਪਿਆ ਹੀਰ ਵਾਪਸ ਆ ਗਈ। ਸ਼ਾਇਦ ਵਿਸਾਖੀ ਦੀਆਂ ਵਾਢੀਆਂ ਦਾ ਹੀ ਹੈ ਤੇਰਾ ਜਨਮ।" ਕਾਇਨਾਤ ਨੇ ਹਾਂ ਵਿੱਚ ਸਿਰ ਹਿਲਾਇਆ। "ਤੇਰਾ ਨਾਮ ਮੈਂ ਕਿਸੇ ਨੂੰ ਰੱਖਣ ਨਾ ਦਿੱਤਾ। ਮੈਂ ਤੈਨੂੰ ਪਹਿਲੀ ਵਾਰ ਦੇਖਿਆ ਤੇ ਕਹਿ ਬੈਠਾ, ਕਾਇਨਾਤ ਮੇਰੀ ਧੀ। ਤੇਰੀ ਹਰ ਹਰਕਤ ਆਪਣੀ ਦਾਦੀ ਵਰਗੀ ਹੈ। ਤੂੰ ਹੂ-ਬਹੂ ਹੀਰ ਹੈਂ।" ਕਾਇਨਾਤ ਕੋਈ ਪੰਦਰਾਂ ਕੁ ਮਿੰਟ ਸੁਲਤਾਨ ਮੀਆਂ ਦੀ ਹਿੱਕ ਨਾਲ ਲੱਗੀ ਰੋਂਦੀ ਰਹੀ। ਜਿਹਨੇ ਕਦੇ ਜ਼ਿੰਦਗੀ ਵਿੱਚ ਕੋਈ ਭੂਚਾਲ, ਝੱਖੜ, ਤੂਫ਼ਾਨ ਦੇਖਿਆ ਹੋਵੇ, ਉਹਦੇ ਕੋਲੋਂ ਜੇ ਸਦੀਆਂ ਬਾਅਦ ਪੁੱਛਿਆ ਜਾਵੇ ਤਾਂ ਉਹ ਬਿਆਨ ਨਹੀਂ ਕਰ ਸਕੇਗਾ ਜੋ ਉਸ ਨੇ ਅੱਖੀਂ ਡਿੱਠਾ ਸੀ। ਸੁਲਤਾਨ ਦੀਆਂ ਭਿੱਜੀਆਂ ਅੱਖਾਂ ਇਸ ਗੱਲ ਦਾ ਵਰਤਮਾਨ ਪ੍ਰਮਾਣ ਸਨ। ਤੇ ਇਹ ਸੀ ਜੀ ਭਾਗ ਸੱਤਵਾਂ, ਤੇ ਤੇ ਹੁਣ ਆਪਾਂ ਤੁਹਾਡੇ ਨਾਲ ਅੱਠਵਾਂ ਭਾਗ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਬਹੁਤ ਸ਼ੁਕਰੀਆ।